ਇੱਕ ਰੁੱਖ ਮਾਂ ਦੇ ਨਾਂ ਮੁਹਿੰਮ ਦੇ ਤਹਿਤ ਅੱਜ ਸੀਬੀਏ ਇਨਫੋਟੈਕ ਗੁਰਦਾਸਪੁਰ ਤੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਮਿਲ ਕੇ ਜਿਹੜਾ ਵਾ ਇੱਕ ਵਿਸ਼ੇਸ਼ ਕੈਂਪ ਦਾ ਆਯੋਜਨ ਕੀਤਾ ਗਿਆ। ਵਾਤਾਵਰਨ ਸੁਰੱਖਿਆ ਅਤੇ ਹਰੇ ਭਰੇ ਭਵਿੱਖ ਨੂੰ ਸਮਰਪਿਤ ਹੋ ਕੇ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਤੇ ਸੀਬੀਏ ਇਨਫੋਟੈਕ ਵੱਲੋਂ ਅ, ਇਹ ਜਿਹੜਾ ਵਾ ਅੱਜ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਪ੍ਰੋਗਰਾਮ ਸੀਬੀਏ ਇਨਫੋਟੈਕ ਦੇ ਕੈਂਪਸ ਦੇ ਵਿੱਚ ਵਰਖਾ ਰੁੱਤ ਦੇ ਪਵਿੱਤਰ ਅ, ਜਿਹੜਾ ਮਹੀਨਾ ਚੱਲ ਰਿਹਾ ਹੈ, ਅ, ਸਾਉਣ ਦਾ ਮਹੀਨਾ, ਇਸ ਨੂੰ ਲੈ ਕੇ ਕਰਵਾਇਆ ਗਿਆ। ਪ੍ਰੋਗਰਾਮ ਦੀ ਸ਼ੁਰੂਆਤ ਮੌਕੇ ਰਾਜੇਸ਼ ਸਲਹੋਤਰਾ ਵੱਲੋਂ ਅ, ਜਿਹੜਾ ਵਾ ਆਏ ਹੋਏ ਵਿਦਿਆਰਥੀਆਂ ਦਾ ਤੇ ਮੈਂਬਰਾਂ ਦਾ ਅ, ਜਿਹੜਾ ਵਾ ਉਹ ਸਵਾਗਤ ਕੀਤਾ ਗਿਆ ਤੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਕਰਵਾਏ ਜਾ ਰਹੇ ਸਮਾਜਿਕ ਕੰਮਾਂ ਤੋਂ ਜਾਣੂ ਕਰਵਾਇਆ ਗਿਆ। ਗੱਲਬਾਤ ਦੌਰਾਨ ਸੀਬੀਏ ਇਨਫੋਟੈਕ ਦੇ ਐਮਡੀ ਸੰਦੀਪ ਕੁਮਾਰ ਨੇ ਦੱਸਿਆ ਕਿ ਲਗਾਤਾਰ ਸੀਬੀਏ ਇਨਫੋਟੈਕ ਵੱਲੋਂ ਸਮਾਜ ਸੇਵਾ ਦੇ ਨਾਲ ਨਾਲ ਵਾਤਾਵਰਨ ਦੀ ਸਾਂਭ ਸੰਭਾਲ ਨੂੰ ਲੈ ਕੇ ਵੀ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ। ਇਸ ਮੌਕੇ ਤੇ ਅ, ਉਹਨਾਂ ਨੇ ਆਏ ਹੋਏ ਲੋਕਾਂ ਦਾ ਧੰਨਵਾਦ ਵੀ ਕੀਤਾ ਔਰ ਕਿਹਾ ਕਿ ਸੀਬੀਏ ਇਨਫੋਟੈਕ ਜਿਹੜਾ ਵਾ ਗੁਰਦਾਸਪੁਰ ਵਿੱਚ ਨਾ ਸਿਰਫ IT ਖੇਤਰ ਦੀ ਅਗਵਾਈ ਕਰ ਰਿਹਾ, ਸਗੋਂ ਸਮਾਜਿਕ ਤੇ ਵਾਤਾਵਰਨ ਗਤੀਆਂ ਵਿੱਚ ਵੀ ਆਪਣਾ ਭਰਪੂਰ ਯੋਗਦਾਨ ਪਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਵਾਤਾਵਰਨ ਬਾਰੇ ਜਾਗਰੂਕ ਕਰਨਾ ਅੱਜ ਸਮੇਂ ਦੀ ਲੋੜ ਹੈ। ਇਸ ਮੌਕੇ ਕੈਂਪਸ ਵਿੱਚ ਪੌਦੇ ਲਗਾਏ ਗਏ ਤੇ ਸੀਬੀਏ ਇਨਫੋਟੈਕ ਦੇ ਚਾਲੀ ਵਿਦਿਆਰਥੀਆਂ ਨੂੰ ਪੌਦੇ ਵੀ ਵੰਡੇ ਗਏ, ਤਾਂ ਜੋ ਉਹ ਆਪਣੇ ਘਰ ਜਾਂ ਇਲਾਕੇ ਦੇ ਵਿੱਚ ਇਹ ਪੌਦੇ ਲਗਾ ਕੇ ਵਾਤਾਵਰਨ ਦੀ ਸਾਂਭ ਸੰਭਾਲ ਕਰ ਸਕਣ। ਇਸ ਸਮਾਗਮ ਵਿੱਚ ਸ਼ੈਲੇਂਦਰ ਭਾਸਕਰ, ਆਰ ਐਸ ਚੌਹਾਨ, ਰੋਮੇਸ਼ ਸ਼ਰਮਾ, ਮਹਿੰਦਰ ਕੁਮਾਰ, ਬੀਬੀ ਗੁਪਤਾ, ਅ, ਅਨੁਰੰਜਨ ਸੈਣੀ, ਵਿਜੇ ਬੰਸਲ, ਸ਼ਸ਼ੀਕਾਂਤ ਮਹਾਜਨ, ਹਿਤੇਸ਼ ਮਹਾਜਨ, ਜਗਦੀਸ਼ ਮਿੱਤਰ, ਲਲਿਤ ਕੁਮਾਰ, ਕੇਡੀ ਕੁਮਾਰ ਅਤੇ ਸੀਬੀਏ ਇਨਫੋਟੈਕ ਗੁਰਦਾਸਪੁਰ ਦੇ ਐਮਡੀ ਇੰਜੀਨੀਅਰ ਸੰਦੀਪ ਕੁਮਾਰ ਤੇ ਲਗਭਗ ਉਹਨਾਂ ਦਾ ਸਟਾਫ ਤੇ ਸੌ ਦੇ ਕਰੀਬ ਵਿਦਿਆਰਥੀ ਹਾਜ਼ਰ ਸਨ। ਇਸ ਮੌਕੇ ਤੇ ਕੀ ਕੁਝ ਕਿਹਾ ਬਾਕੀ ਆਏ ਹੋਏ ਮੋਤਬਰਾਂ ਨੇ, ਆਓ ਸੁਣੀਏ।
ਮੈਂ ਰਜੇਸ਼ ਸਲੋਤਰਾ, ਪ੍ਰੈਜ਼ੀਡੈਂਟ, ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ। ਸਾਡੀ ਬ੍ਰਾਂਚ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਜਿਹੜੀ ਵਰਸ਼ਾ ਰੁੱਤ ਦੇ ਵਿੱਚ ਪੌਦਾ ਰੋਪਣ ਦਾ ਜਿਹੜਾ ਕਾਰਜਕ੍ਰਮ ਸਾਨੂੰ ਸੈਂਟਰ ਆਫਿਸ ਤੋਂ ਦਿੱਤਾ ਗਿਆ, ਉਹਦੇ ਤਹਿਤ ਅੱਜ ਇਹਦੀ ਜਿਹੜੀ ਸ਼ੁਰੂਆਤ ਹੈ, ਅਸੀਂ ਇੰਜੀਨੀਅਰ ਸੰਦੀਪ ਕੁਮਾਰ ਜੀ, ਐਮਡੀ ਸੀਬੀਏ ਇਨਫੋਟੈਕ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਕਾਰਜਕ੍ਰਮ ਅਸੀਂ ਸੀਬੀਏ ਇਨਫੋਟੈਕ ਦੇ ਕੈਂਪਸ 'ਚ ਕੀਤਾ, ਜਿਹਦੇ ਵਿੱਚ ਅਸੀਂ ਪੰਜ ਪੌਦੇ ਜਿਹੜੇ ਆ ਉਹ ਇੱਥੇ ਲਗਾਏ ਆ, ਜਿਨ੍ਹਾਂ ਦੇ ਵਿੱਚ ਫਲਦਾਰ ਵੀ ਪੌਦੇ ਆ, ਛਾਂ ਵਾਲੇ ਵੀ ਆ ਔਰ ਫੁੱਲਾਂ ਵਾਲੇ ਵੀ ਆ, ਨਾਲ ਆਯੁਰਵੈਦਿਕ ਪੌਦੇ ਵੀ ਆ। ਉਹਦੇ ਨਾਲ ਨਾਲ ਚਾਲੀ ਪੌਦੇ ਜਿਹੜੇ ਆ, ਇਹਨਾਂ ਦੇ ਇੰਸਟੀਚਿਊਟ 'ਚ ਜਿਹੜੇ ਵਿਦਿਆਰਥੀ ਬਾਹਰੋਂ ਪੜ੍ਹਨ ਆਉਂਦੇ ਆ ਪਿੰਡਾਂ ਤੋਂ, ਸ਼ਹਿਰਾਂ ਤੋਂ, ਉਹਨਾਂ ਨੂੰ ਵੀ ਵੰਡੇ ਗਏ ਆ, ਤਾਂ ਕਿ ਉਹ ਇੱਕ ਇੱਕ ਪੌਦਾ ਆਪਣੇ ਘਰਾਂ ਦੇ ਵਿੱਚ ਜਾਂ ਆਪਣੇ ਆਸ-ਪਾਸ ਜਿੱਥੇ ਜਗ੍ਹਾ ਉੱਥੇ ਲਗਾ ਸਕਣ। ਐਨਵਾਇਰਮੈਂਟ ਨੂੰ ਪ੍ਰੋਟੈਕਸ਼ਨ ਵਾਸਤੇ ਸਾਡੇ ਮੈਂਬਰਾਂ ਵੱਲੋਂ ਜਿਹੜਾ ਹਰ ਬੱਚੇ ਨੂੰ ਜਿਹੜਾ ਸਿੱਖਿਆ ਵੀ ਦਿੱਤੀ ਗਈ ਹੈ, ਦੱਸਿਆ ਵੀ ਗਿਆ ਕਿ ਸਾਨੂੰ ਜਿਹੜਾ ਇਹਦਾ ਐਨਵਾਇਰਮੈਂਟ ਬਚਾਉਣ ਵਾਸਤੇ ਅਸੀਂ ਕੀ ਕੀ ਉਪਰਾਲਾ ਕਰਨਾ। ਉਹਦੇ ਵਿੱਚ ਸਭ ਤੋਂ ਜਿਹੜਾ ਵੱਡਾ ਯੋਗਦਾਨ ਜਿਹੜਾ ਉਹ ਇਹੋ ਹੀ ਹੈ ਕਿ ਅਸੀਂ ਇੱਕ ਜਿਹੜਾ ਪੌਦਾ ਜ਼ਰੂਰ ਲਗਾਈਏ। ਸਾਡੇ ਪ੍ਰਧਾਨ ਮੰਤਰੀ ਸਰਵ ਸ਼੍ਰੀ ਨਰਿੰਦਰ ਮੋਦੀ ਜੀ ਨੇ ਵੀ ਪਿਛਲੇ ਸਾਲ ਆਹਵਾਨ ਕੀਤਾ ਸੀਗਾ ਇੱਕ ਰੁੱਖ ਮਾਂ ਦੇ ਨਾਂ, ਕਿ ਅਸੀਂ ਇੱਕ ਪੌਦਾ ਆਪਣੀ ਮਾਤਾ ਦੇ ਨਾਂ ਲਾਈਏ, ਜਿਹੜਾ ਕਿ ਆਉਣ ਵਾਲੇ ਸਾਡੀਆਂ ਜਨਰੇਸ਼ਨਾਂ ਨੂੰ ਫਾਇਦਾ ਉਹਦੇ ਨਾਲ ਹੋਏਗਾ। ਔਰ ਸਾਨੂੰ ਜਿਹੜਾ ਸੈਂਟਰ ਤੋਂ, ਸਾਡੇ ਸੈਂਟਰਲ ਆਫਿਸ ਤੋਂ ਹੀ ਕਿ ਹਰ ਬ੍ਰਾਂਚ ਸੌ ਪੌਦਾ ਲਾਏਗੀ, ਪਰ ਸਾਡੇ ਮੈਂਬਰਾਂ ਦਾ ਉਤਸ਼ਾਹ ਸੀਗਾ, ਉਹ ਕਹਿੰਦੇ ਨਹੀਂ, ਅਸੀਂ ਘੱਟੋ ਘੱਟ ਪੰਜ ਸੌ ਪੌਦੇ ਜਿਹੜੇ ਲਾਵਾਂਗੇ। ਉਹਦੇ ਵਿੱਚ ਅਸੀਂ ਪੌਦੇ ਫੋਰੈਸਟ ਡਿਪਾਰਟਮੈਂਟ ਦਾ ਹੀ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਸਾਨੂੰ ਅਲੱਗ-ਅਲੱਗ ਤਰ੍ਹਾਂ ਦੇ ਪੌਦੇ ਜਿਹੜੇ ਪ੍ਰੋਵਾਈਡ ਕੀਤੇ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਕੂਲਾਂ, ਕਾਲਜਾਂ ਦੇ ਇੰਸਟੀਚਿਊਟ, ਫਿਸ਼ ਪਾਰਕ, ਹੋਰ ਵੀ ਪਾਰਕਾਂ ਜਾਂ ਪਬਲਿਕ ਸਥਾਨਾਂ ਦੇ ਰੋਡ ਦੇ ਨਾਲ ਨਾਲ ਪੌਦੇ ਲਗਾਵਾਂਗੇ, ਜਿਹਦੇ ਨਾਲ ਨਾਲ ਸਾਡੀ ਸ਼ਾਖਾ ਦਾ ਜਿਹੜਾ ਉਪਰਾਲਾ ਵਾ, ਸਾਡੇ ਸਦੱਸਿਆਂ ਦਾ ਉਤਸ਼ਾਹ ਨਾਲ ਅਸੀਂ ਐਨਵਾਇਰਮੈਂਟ ਨੂੰ ਜਿਹੜਾ ਬਚਾਅ ਕਰ ਸਕਦੇ ਹਾਂ।
ਹੁਣ ਤੱਕ ਕਿੰਨੇ ਤੁਸੀਂ ਪੌਦੇ ਲਾ ਚੁੱਕੇ?
ਹੁਣ ਅਸੀਂ ਸਟਾਰਟ ਜਿਹੜਾ ਕੀਤਾ, ਇਹ ਅੱਜ ਅਸੀਂ ਸੀਬੀਏ ਇਨਫੋਟੈਕ ਤੋਂ ਕੀਤਾ ਵਾ, ਜਿੱਥੇ ਪੰਜ ਪੌਦੇ ਅਸੀਂ ਲਗਾਏ ਆ ਔਰ ਚਾਲੀ ਦੇ ਕਰੀਬ ਪੌਦੇ ਜਿਹੜੇ ਬੱਚਿਆਂ ਨੂੰ ਡਿਸਟ੍ਰੀਬਿਊਟ ਕੀਤੇ ਗਏ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਅਗਸਤ ਜੁਲਾਈ ਦਾ ਮਹੀਨਾ ਚੱਲਦਾ, ਅਗਸਤ ਦਾ ਬਰਸਾਤ ਵਾਲੇ ਮਹੀਨੇ 'ਚ ਸਕੂਲਾਂ ਕਾਲਜਾਂ 'ਚ ਜਾ ਕੇ ਅਸੀਂ ਟੀਚਾ ਸਾਡਾ ਪੰਜ ਸੌ ਪੌਦਾ ਜਿਹੜਾ ਅਸੀਂ ਉਹ ਲਗਾਉਣਾ ਹੈਗਾ ਆਪਾਂ ਬਰਸਾਤ ਰੁੱਤ ਦੇ ਵਿੱਚ।